Kapurthala ਦੇ ਬੱਸ ਸਟੈਂਡ ਤੋਂ PRTC ਅਤੇ ਪਨਬੱਸ ਦੇ ਮੁਲਾਜ਼ਮਾਂ ਨੇ ਬਾਰਾਂ ਵਜੇ ਤੋਂ ਬਾਅਦ ਆਪਣੀਆਂ ਬੱਸਾਂ ਚਲਾਉਣੀਆਂ ਬੰਦ ਕਰ ਦਿੱਤੀਆਂ, ਜਿਸ ਕਾਰਨ ਆਮ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪਿਆ। ਇਸ ਮੌਕੇ PRTC ਡਿਪੂ ਕਪੂਰਥਲਾ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਪੰਨੂ ਅਤੇ PRTC ਠੇਕਾ ਮੁਲਾਜ਼ਮਾਂ ਦੇ ਆਗੂਆਂ ਨੇ ਕਿਹਾ ਕਿ ਕਿਲੋਮੀਟਰ ਸਕੀਮ ਦਾ ਟੈਂਡਰ ਲਗਾਇਆ ਗਿਆ ਹੈ ਤੇ ਟੈਂਡਰ ਰੱਦ ਹੋਣ ਤੱਕ ਉਹ ਸੰਘਰਸ਼ ਜਾਰੀ ਰੱਖਣਗੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਪੰਨੂ। ਮੈਂ
ਗੁਰਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਹੜਤਾਲ ਜਿਹੜੀ ਹੈ ਬਾਰਾਂ ਵਜੇ ਤੋਂ ਪੂਰੇ ਪੰਜਾਬ ਦੇ ਵਿੱਚ PRTC ਪਨਬੱਸ ਨੇ ਕੀਤੀ ਆ, ਤੇ ਕੀ ਕਾਰਨ ਕੀ ਆ?
ਅੱਜ ਦੀ ਹੜਤਾਲ ਦਾ ਜਿਹੜਾ ਮੁੱਖ ਕਾਰਨ ਇਹ ਹੈ ਜੀ, ਸਾਡੇ ਮਹਿਕਮੇ ਦੇ ਵਿੱਚ ਪ੍ਰਾਈਵੇਟ ਬੱਸਾਂ ਜਿਹੜੀਆਂ ਕਿਲੋਮੀਟਰ ਸਕੀਮ ਰਾਹੀਂ ਸਰਕਾਰ ਵੱਲੋਂ ਪਾਈਆਂ ਜਾ ਰਹੀਆਂ, ਉਹਦੇ ਰੋਸ ਵਜੋਂ ਅਸੀਂ ਜਿਹੜੀ ਆ ਪੂਰੇ ਦਾ ਪੂਰਾ ਪੰਜਾਬ ਜਿਹੜਾ ਸਤਾਈ ਡਿਪੂ ਰੋਸ ਵਜੋਂ ਬੰਦ ਕਰਕੇ ਮੁਕੰਮਲ ਮੁਲਾਜ਼ਮ ਜਿਹੜੇ ਹੜਤਾਲ ਤੇ ਜਾ ਚੁੱਕੇ ਆ। ਜੇਕਰ ਇਹਨਾਂ ਬੱਸਾਂ ਦਾ ਟੈਂਡਰ ਰੱਦ ਨਹੀਂ ਕੀਤਾ ਜਾਂਦਾ ਤੇ ਅਸੀਂ ਕੱਲ੍ਹ ਨੂੰ ਸਾਰੇ ਮੁਲਾਜ਼ਮ ਆਪਣੇ ਲੈ ਕੇ ਚੰਡੀਗੜ੍ਹ ਸੀਐਮ ਰਿਹਾਇਸ਼ ਵੱਲ ਅਸੀਂ ਕੂਚ ਕਰਾਂਗੇ ਜੀ।
ਤੇ ਹੁਣ ਅਹ, ਬਾਰਾਂ ਵਜੇ ਤੁਸੀਂ ਹੜਤਾਲ ਸ਼ੁਰੂ ਕੀਤੀ ਹੈ, ਕਿੰਨੇ ਵਜੇ ਤੱਕ ਰਹੇਗੀ?
ਦੇਖੋ, ਜਦ ਤੱਕ ਇਹ ਟੈਂਡਰ ਰੱਦ ਨਹੀਂ ਕੀਤਾ ਜਾਂਦਾ ਤੇ ਸਾਡੇ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਪਈਆਂ ਜਾਂਦੀਆਂ, ਅਸੀਂ ਉਦੋਂ ਤੱਕ ਹੜਤਾਲ ਜਾਰੀ ਰੱਖਾਂਗੇ। ਜੇਕਰ ਸਰਕਾਰ ਫਿਰ ਵੀ ਕੋਈ ਵਧਵਾਂ ਐਕਸ਼ਨ ਲੈ ਕੇ ਆਉਂਦੀ ਹੈ ਤੇ ਅਸੀਂ ਜਿਹੜੀ ਪੂਰੀ ਆਪਣੀ ਗਿਣਤੀ ਲੈ ਕੇ ਚੰਡੀਗੜ੍ਹ ਵਿੱਚ ਕੂਚ ਕਰਾਂਗੇ ਜੀ।
ਕਿ ਹੜਤਾਲ ਪਹਿਲੇ ਵੀ ਤੁਹਾਡੀਆਂ ਹੋਈਆਂ, ਸਰਕਾਰਾਂ ਨਾਲ ਮੀਟਿੰਗਾਂ ਵੀ ਹੋਈਆਂ, ਸਰਕਾਰਾਂ ਨੇ ਮੰਗਾਂ ਵੀ ਤੁਹਾਡੀਆਂ ਮੰਨੀਆਂ, ਹੜਤਾਲ ਖੋਲ੍ਹ ਵੀ ਦਿੱਤੀ ਹੈ, ਪਰ ਹੁਣ ਵੀ ਤੁਸੀਂ ਹੜਤਾਲ ਜਿਹੜੀ ਦੁਬਾਰਾ ਕਰ ਦਿੱਤੀ ਹੈ।
ਦੇਖੋ, ਅਸੀਂ ਜਦੋਂ ਵੀ ਹੜਤਾਲ ਕਰਦੇ ਹਾਂ, ਸਾਨੂੰ ਇਹ ਮੀਟਿੰਗ ਦੇ ਵਿੱਚ ਸੱਦ ਕੇ ਸਾਨੂੰ ਉੱਥੇ ਇਹਨਾਂ ਵੱਲੋਂ ਭਰੋਸਾ ਦਿੱਤਾ ਜਾਂਦਾ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਜਾਇਜ਼ ਨੇ, ਇਹਨਾਂ ਦਾ ਅਸੀਂ ਤੁਰੰਤ ਹੱਲ ਕਰਾਂਗੇ, ਪਰ ਉਹਨਾਂ ਦਾ ਹੱਲ ਕਰਨ ਦੀ ਬਜਾਏ ਇਹਨਾਂ ਨੂੰ ਲਮਕਾ ਦਿੱਤਾ ਜਾਂਦਾ ਹੈ। ਮੀਟਿੰਗ ਹੜਤਾਲ ਖੋਲ੍ਹਣ ਲਈ ਸਾਨੂੰ ਭਰੋਸਾ ਦਿੱਤਾ ਜਾਂਦਾ ਹੈ, ਜਦੋਂ ਹੜਤਾਲ ਖੁੱਲ੍ਹ ਜਾਂਦੀ ਹੈ ਉਸ ਤੋਂ ਬਾਅਦ ਜਿਹੜੀਆਂ ਇਹ ਮੰਗਾਂ ਇਸੇ ਤਰੀਕੇ ਨਾਲ ਜਿੱਦਾਂ ਪਹਿਲਾਂ ਲਮਕਦੇ ਹੁੰਦੇ ਆ ਉਸੇ ਤਰੀਕੇ ਨਾਲ ਲਮਕਾ ਦਿੱਤੀਆਂ ਜਾਂਦੀਆਂ।
ਸੁਖਬੀਰ ਸਿੰਘ ਹੈ ਜੀ।
ਠੀਕ ਹੈ, ਇਹ ਕੀ ਕਹਿਣਾ ਚਾਹੋਗੇ ਜੀ ਅੱਜ ਦੀ ਹੜਤਾਲ ਨੂੰ ਲੈ ਕੇ?
ਮੈਂ ਸਰ ਇਹ ਕਹਿਣਾ ਚਾਹੂੰਗਾ ਸਰਕਾਰ ਨੂੰ ਇਹ ਜਿਹੜਾ ਟੈਂਡਰ ਰੱਦ ਕਰ ਦੇਣਾ ਚਾਹੀਦਾ ਵਾ, ਤੇ ਬਾਰ-ਬਾਰ ਸਰਕਾਰ ਭਰੋਸਾ ਦਿੰਦੀ ਆ, ਮੀਟਿੰਗ ਕਰਦੀ ਆ, ਤੇ ਇਹ ਟੈਂਡਰ ਜਿਹੜਾ ਉਹ ਰੱਦ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਅੱਜ ਫੇਰ ਅਸੀਂ ਹੜਤਾਲ ਜਿਹੜੀ ਉਹ ਕੀਤੀ ਹੋਈ ਆ। ਬਾਰਾਂ ਵਜੇ ਤੋਂ ਸਾਡੀ ਹੜਤਾਲ ਸ਼ੁਰੂ ਆ, ਤੇ ਦੇਖ ਲਓ ਸਤਾਰਾਂ ਤਰੀਕ ਹੋ ਗਈ ਅੱਜ, ਅਜੇ ਤੱਕ ਕਿਸੇ ਵੀ ਮੁਲਾਜ਼ਮ ਦੀ ਤਨਖਾਹ ਨਹੀਂ ਆਈ। ਤੇ ਜਿੰਨਾ ਚਿਰ ਸਾਡੀ ਤਨਖਾਹ ਨਹੀਂ ਆਉਂਦੀ ਜਾਂ ਟੈਂਡਰ ਰੱਦ ਨਹੀਂ ਕੀਤਾ ਜਾਂਦਾ।
ਇਹ ਕਿੰਨੇ ਮਹੀਨੇ ਹੋ ਗਏ ਤਨਖਾਹ ਨਹੀਂ ਆਈ?
ਤਨਖਾਹ ਸਰ ਦੋ ਮਹੀਨੇ ਹੋ ਗਏ ਜੀ, ਡੇਢ ਦੂਜਾ ਮਹੀਨਾ ਹੋ ਚੱਲਿਆ ਜੀ ਪੂਰਾ।
ਤੇ ਹੜਤਾਲ ਕਿੰਨੇ ਵਜੇ ਤੱਕ ਰਹੇਗੀ?
ਹੜਤਾਲ ਸਰ ਅਣਮਿੱਥੇ ਸਮੇਂ ਵਾਸਤੇ, ਜਿੰਨਾ ਚਿਰ ਸਾਡਾ ਟੈਂਡਰ ਰੱਦ ਨਹੀਂ ਕਰ ਦਿੰਦੇ ਜਾਂ ਸਾਡੀਆਂ ਤਨਖਾਹਾਂ ਜਾਂ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਨਹੀਂ ਲੈਂਦੀ ਸਰਕਾਰ, ਓਨਾ ਚਿਰ ਅਸੀਂ ਅ, ਹੜਤਾਲ ਤੇ ਬੈਠੇ ਹੋਏ ਹਾਂ ਸਰ।
ਮੇਰਾ ਨਾਮ ਸਤਨਾਮ ਸਿੰਘ ਜੀ।
ਕੀ ਕਹਿਣਾ ਚਾਹੋਗੇ ਜੀ, ਅੱਜ ਹੜਤਾਲ ਜਿਹੜੀ ਆ ਦੁਬਾਰਾ ਸ਼ੁਰੂ ਕਰ ਦਿੱਤੀ ਗਈ ਆ PRTC ਦੇ ਪਨਬੱਸ ਵੱਲੋਂ ਬਾਰਾਂ ਵਜੇ ਦੀ, ਤੇ ਕੀ ਕਾਰਨ ਕੀ ਆ?
ਦੇਖੋ ਜੀ, ਮੁੱਖ ਕਾਰਨ ਜਿਹੜਾ ਆ ਕਿਲੋਮੀਟਰ ਬੱਸਾਂ ਦਾ ਜੀ। ਸਰਕਾਰ ਜਿਹੜੀ ਆ ਆਈ ਵਾਰ ਜਿਹੜਾ ਕਿਲੋਮੀਟਰ ਬੱਸਾਂ ਦਾ ਕੁਹਾੜਾ ਸਾਡੇ ਸਿਰ ਤੇ ਲੈ ਕੇ ਆ ਰਹੀ ਆ, ਜਿਹਦੇ ਨਾਲ ਸਾਡੇ ਮਹਿਕਮੇ ਨੂੰ, ਸਾਡੀ ਵਰਕਸ਼ਾਪ ਨੂੰ, ਸਾਡੇ ਡਰਾਈਵਰਾਂ ਨੂੰ ਬਹੁਤ ਨੁਕਸਾਨ ਆ। ਠੀਕ ਹੈ ਜੀ। ਤੇ ਕਿਲੋਮੀਟਰ ਬੱਸਾਂ ਜਿਹੜੀਆਂ ਅਸੀਂ ਕਿਸੇ ਵੀ ਹਾਲ ਤੱਕ ਨਹੀਂ ਪੈਣ ਦਿੱਤੀਆਂ ਜਾਣਗੀਆਂ। ਸਾਡੇ ਮਹਿਕਮੇ ਦੀਆਂ ਬੱਸਾਂ ਪਾਉਣ, ਜਿਹਦੇ ਨਾਲ ਮਹਿਕਮੇ ਨੂੰ ਵੀ ਫਾਇਦਾ ਆ ਤੇ ਸਾਨੂੰ ਵੀ ਫਾਇਦਾ ਆ।
ਅ, ਇਹ ਜੋ ਵੀ ਹੋ ਸਕੇ, ਸਾਨੂੰ ਕਿਸੇ ਤਰ੍ਹਾਂ ਦੇ ਵੀ ਕਿਤੇ, ਅ, ਆਪਾਂ ਨੂੰ ਪ੍ਰੋਟੈਸਟ ਕਰਨਾ ਪਏ, ਕੋਈ ਵੀ ਸਾਨੂੰ ਕਿਤੇ ਤੱਕ ਵੀ ਜਾਣਾ ਪਏ, ਸੀਐਮ ਦਾ ਘਿਰਾਓ ਕਰਨਾ ਪਏ, ਅਸੀਂ ਟੈਂਡਰ ਰੱਦ ਕਰਾ ਕੇ ਰਵਾਂਗੇ।
ਜੀ ਆਪਣਾ ਹਾਂਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ ਅ, ਅੱਜ ਦੀ ਹੜਤਾਲ ਬਾਰੇ?
ਮੇਰਾ ਹਰਪਾਲ ਸਿੰਘ ਜੀ।
ਬੱਸਾਂ ਕਾਫੀ ਜਿਹੜੀਆਂ ਵਾ ਡਿਪੂ ਦੇ ਅੰਦਰ ਆ ਰਹੀਆਂ ਵਾ, ਇਹਦੇ ਨਾਲ ਖੱਜਲ ਖੁਆਰ ਜਿਹੜੇ ਆ ਅ, ਯਾਤਰੀ ਜਿਹੜੇ ਹੋ ਰਹੇ ਆ।
ਹਾਂਜੀ, ਯਾਤਰੀ ਜਿਹੜੇ ਖੱਜਲ ਖੁਆਰ ਹੋ ਰਹੇ ਆ, ਉਹ ਸਾਡੇ ਇੱਕ ਪੰਜਾਬ ਸਰਕਾਰ ਦੀ ਨਾਕਾਮੀ ਕਾਰਨ ਹੋ ਰਹੇ, ਕਿਉਂਕਿ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਆ।
ਹੂੰ।
ਪਚਵੰਜਾ ਦੇ ਲਗਭਗ ਮੀਟਿੰਗਾਂ ਹੋ ਜਾਣ ਇੱਕ ਸਰਕਾਰ ਦੇ ਨਾਲ ਤੇ ਸਾਰੀਆਂ ਬੇਸਿੱਟਾ ਰਹਿਣ, ਤੇ ਇਸ ਤੋਂ ਵੱਧ ਹੋਰ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ? ਇਹ ਫੇਲ ਸਰਕਾਰ ਹੈ, ਇਸ ਕਰਕੇ ਜਨਤਾ ਪਰੇਸ਼ਾਨ ਹੋ ਰਹੀ।
ਕੀ ਮੰਗ ਕੀ ਤੁਹਾਡੀ?
ਮੰਗਾਂ ਜੋ ਵੀ ਸਾਡੀਆਂ, ਚਾਹੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਨਾ, ਚਾਹੇ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰਨਾ, ਚਾਹੇ ਕੰਡੀਸ਼ਨਾਂ ਦਾ ਮਸਲਾ, ਜਾਂ ਹੁਣ ਤੁਸੀਂ ਤੁਹਾਨੂੰ ਤਨਖਾਹ ਦਾ ਦੱਸ ਦਿੱਤਾ ਗਿਆ, ਤਨਖਾਹ ਵੀ ਸਾਡੀ ਅੱਜ ਸਤਾਰਾਂ ਤਰੀਕ ਹੋ ਗਈ, ਅਜੇ ਤੱਕ ਨਹੀਂ ਪਈ ਖਾਤਿਆਂ ਦੇ ਵਿੱਚ। ਤੇ ਇਹੋ ਜਿਹੇ ਮਸਲਿਆਂ ਕਰਕੇ ਅਸੀਂ ਹੜਤਾਲਾਂ ਕਰਦੇ ਹਾਂ ਤੇ ਹੜਤਾਲ ਇੱਕ ਵੀ ਸਾਡੀ ਮੰਗ ਜਿਹੜੀ ਉਹ ਨਹੀਂ ਮੰਨੀ ਜਾ ਰਹੀ।
ਇਸੇ ਤਰ੍ਹਾਂ ਫਿਰੋਜ਼ਪੁਰ ਦੇ ਬੱਸ ਸਟੈਂਡ ਵਿਖੇ ਵੀ ਸਰਕਾਰੀ ਬੱਸਾਂ ਦਾ ਚੱਕਾ ਜਾਮ ਰਿਹਾ। ਬੱਸ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ।
ਅੱਜ ਜੀ ਜਿਹੜੀ ਇਸ ਟਾਈਮ ਡਿਪੂ ਬੰਦ ਹੋਏ ਨੇ, ਤਕਰੀਬਨ ਸਾਡਾ ਬਾਰਾਂ ਵਜੇ ਦਾ ਟਾਈਮ ਸੀ। ਅਸੀਂ ਸਰਕਾਰ ਨੂੰ ਪਿਛਲੇ ਲੰਮੇ ਸਮੇਂ ਤੋਂ ਨੋਟਿਸ ਦਿੱਤਾ ਹੋਇਆ ਕਿ ਜਿਹੜੀਆਂ ਬੱਸਾਂ ਕਿਲੋਮੀਟਰ ਸਕੀਮ ਇੱਕ ਪ੍ਰਾਈਵੇਟ ਘਰਾਣਿਆਂ ਨੂੰ ਪੰਜਾਬ ਰੋਡਵੇਜ਼ ਦੇ ਵਿੱਚੋਂ ਲੁੱਟ ਕਰਨ ਲਈ ਪ੍ਰਾਈਵੇਟ ਕਿਲੋਮੀਟਰ ਬੱਸਾਂ ਪਾਉਣ ਜਾ ਰਹੇ ਨੇ, ਉਹਦੇ ਰੋਸ ਵਜੋਂ ਅੱਜ ਅਸੀਂ ਡਿਪੂ ਬੰਦ ਕੀਤੇ ਨੇ। ਅਸੀਂ ਸਰਕਾਰ ਤੋਂ ਚਾਹੁੰਦੇ ਹਾਂ ਕਿ ਸਾਡੇ ਮਹਿਕਮੇ ਦੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ, ਜੋ ਇਸ ਅਦਾਰੇ ਦੀਆਂ ਆਪਦੀਆਂ ਬੱਸਾਂ ਹੋਣ, ਨਾ ਕਿ ਇੱਕ ਪ੍ਰਾਈਵੇਟ ਮਾਲਕ ਸਰਕਾਰੀ ਅਦਾਰੇ ਸਰਕਾਰੀ ਪਰਮਿਟਾਂ ਦੇ ਉੱਤੇ ਬੱਸਾਂ ਚਲਾਵੇ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਸਰਕਾਰ ਪਤਾ ਨਹੀਂ ਕਿਉਂ ਬੇਜੱਦ ਹੋ ਚੁੱਕੀ ਹੋਈ ਆ ਕਿ ਕਿਲੋਮੀਟਰ ਸਕੀਮ ਬੱਸਾਂ ਦੇ ਮਗਰ ਪਈ ਹੋਈ ਆ। ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ, ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਸਾਡੇ ਮਹਿਕਮੇ ਵਿੱਚ ਸਰਕਾਰੀ ਬੱਸਾਂ ਨਾਲ ਲੋਕਾਂ ਨੂੰ ਸਹੂਲਤ ਦਿੱਤੀ ਜਾਵੇ, ਨਾ ਕਿ ਮਹਿਕਮੇ ਨੂੰ ਲੁਟਾਉਣ ਵਾਲੀਆਂ ਬੱਸਾਂ ਜਿਹੜੀਆਂ ਕਿ ਕਿਲੋਮੀਟਰ ਸਕੀਮ ਬੱਸਾਂ ਨੇ। ਅਸੀਂ ਇੱਥੇ ਦੱਸ ਦਈਏ ਕਿ ਸਾਡੇ ਦੋ ਹਜ਼ਾਰ ਬਾਈ ਜਦੋਂ ਦੀ ਇਹ ਸਰਕਾਰ ਸੱਤਾ ਵਿੱਚ ਆਈ ਆ, ਇਕੱਲੇ ਫਿਰੋਜ਼ਪੁਰ ਡਿਪੂ ਦੇ ਵਿੱਚ ਅੜਤਾਲੀ ਤੋਂ ਪੰਜਾਹ ਬੱਸਾਂ ਨੇ ਜਿਹੜੀਆਂ ਕੰਡਮ ਹੋ ਚੁੱਕੀਆਂ ਨੇ, ਕਿ ਬੱਸਾਂ ਜਿਹੜੀਆਂ ਕੰਡਮ ਹੋ ਕੇ ਪਿੱਛੇ ਖੜ੍ਹ ਚੁੱਕੀਆਂ ਹੋਈਆਂ ਨੇ, ਜਿਨ੍ਹਾਂ ਨੂੰ ਹੁਣ ਨਹੀਂ ਚਲਾ ਸਕਦਾ, ਪਰ ਨਵੀਂ ਬੱਸ ਕੋਈ ਵੀ ਨਹੀਂ ਪਾਈ। ਤੇ ਉਸ ਦੇ ਰੋਸ ਵਜੋਂ ਅੱਜ ਅਸੀਂ ਅੱਜ ਅਸੀਂ ਇੱਥੇ ਡਿਪੂ ਬੰਦ ਕੀਤਾ, ਜਿਹਨੂੰ ਸਰਕਾਰ ਨੂੰ ਅਸੀਂ ਪਹਿਲਾਂ ਕਿਹਾ ਸੀਗਾ ਕਿ ਜੇਕਰ ਤੁਸੀਂ ਬੱਸਾਂ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਤਾਂ ਅਸੀਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਕਰਾਂਗੇ, ਪਰ ਸਰਕਾਰ ਜਿਹੜੀ ਆ ਜਿੱਦ ਫੜੀ ਬੈਠੀ ਆ, ਟੈਂਡਰ ਨੂੰ ਅੱਗੇ ਦੀ ਅੱਗੇ ਕਰਨ ਜਾ ਰਹੀ ਆ, ਅੱਗੇ ਤੋਂ ਅੱਗੇ ਕੀਤੀ ਜਾ ਰਹੀ ਆ ਤੇ ਸਾਨੂੰ ਵੀ ਸੰਘਰਸ਼ ਕਰਨ ਲਈ ਮਜਬੂਰ ਕਰਦੀ ਹੈ।
ਇਹ ਹੜਤਾਲ ਜੀ ਸਰਕਾਰ ਕਿਲੋਮੀਟਰ ਬੱਸਾਂ ਦਾ ਟੈਂਡਰ ਲਾ ਲੈ ਕੇ ਆ ਰਹੀ ਪਿਛਲੇ ਲੰਮੇ ਸਮੇਂ ਤੋਂ। ਸਾਡੇ ਵੱਲੋਂ ਸੰਘਰਸ਼ ਕੀਤਾ ਜਾਂਦਾ, ਉਹ ਟੈਂਡਰ ਨੂੰ ਅੱਗੇ ਵਧਾਇਆ ਜਾਂਦਾ।
ਇਹੋ ਹੀ ਸਰਕਾਰ ਖੇਡਾਂ ਖੇਡ ਰਹੀ ਹੈ। ਸਰਕਾਰ ਮਹਿਕਮੇ ਦੇ ਵਿੱਚ ਬੱਸਾਂ ਨਹੀਂ ਪਾ ਰਹੀ। ਦੋ ਹਜ਼ਾਰ ਬਾਈ ਤੋਂ ਬਾਅਦ ਜਦੋਂ ਦੀ ਇਹ ਸਰਕਾਰ ਸੱਤਾ ਵਿੱਚ ਆਈ ਹੈ, ਉਦੋਂ ਤੋਂ ਫਿਰੋਜ਼ਪੁਰ ਡਿਪੂ ਦੀਆਂ ਅੜਤਾਲੀ ਪੰਜਾਹ ਬੱਸਾਂ ਜਿਹੜੀਆਂ ਕੰਡਮ ਹੋ ਰ- ਹੋ ਗਈਆਂ। ਜੇ ਓਵਰਆਲ ਪੰਜਾਬ ਦੀ ਗੱਲ ਕਰੀਏ, ਸਾਰੇ ਡਿਪੂਆਂ 'ਚ ਘੱਟੋ ਘੱਟ ਹਜ਼ਾਰ ਬੱਸ ਦੇ ਕਰੀਬ ਕੰਡਮ ਹੋ ਚੁੱਕੀ ਹੈ, ਪਰ ਇਹ ਸਰਕਾਰ ਵੱਲੋਂ ਇੱਕ ਵੀ ਬੱਸ ਨਵੀਂ ਨਹੀਂ ਪਾਈ ਗਈ। ਦੂਜੇ ਪਾਸੇ ਸਾਡੀਆਂ ਜਿਹੜੀਆਂ ਪੱਕੇ ਹੋਣ ਦੀ ਮੰਗ ਹੈ, ਠੇਕੇਦਾਰਾਂ ਨੂੰ ਬਾਹਰ ਕੱਢਣ ਦੀ ਮੰਗ ਹੈ, ਉਹ ਉਹ ਸਾਡੀਆਂ ਮੰਗਾਂ ਜੀ ਉੱਥੇ ਹੀ ਖੜੀਆਂ। ਸਰਕਾਰ ਨਾ ਤਾਂ ਮੁੱਖ ਮੰਤਰੀ ਸਾਹਿਬ ਨੇ, ਅਸੀਂ ਤਰਨਤਾਰਨ ਹਲਕੇ 'ਚ ਗਏ ਸੀ ਵਿਰੋਧ ਕਰਨ ਲਈ, ਉੱਥੇ ਸਾਨੂੰ ਮੀਟਿੰਗ ਦਿੱਤੀ ਸੀ, ਉਹ ਮੀਟਿੰਗ ਵੀ ਨਹੀਂ ਕੀਤੀ ਗਈ। ਸਾਡੇ ਬਾਰਾਂ ਤਰੀਕ ਦੀ ਮੀਟਿੰਗ ਸੀ, ਮੁੱਖ ਮੰਤਰੀ ਉਸ ਮੀਟਿੰਗ ਵਿੱਚ ਵੀ ਨਹੀਂ ਬੈਠੇ ਤੇ ਨਾ ਹੀ ਸਾਡੀਆਂ ਕਿਸੇ ਮੰਗਾਂ ਦਾ ਹੱਲ ਕੀਤਾ ਜਾ ਰਿਹਾ। ਅੱਜ ਸਾਡਾ ਟੈਂਡਰ ਤਾਂ ਅਠਾਈ ਤਰੀਕ ਨੂੰ ਕਰ ਦਿੱਤਾ ਗਿਆ ਜਿਹੜਾ ਕਿਲੋਮੀਟਰ ਬੱਸਾਂ ਦਾ, ਪਰ PRTC ਦੇ ਵਿੱਚ ਉਹ ਟੈਂਡਰ ਨੂੰ ਰੱਦ ਨਾ ਅੱਗੇ ਕੀਤਾ ਗਿਆ, ਜਿਹਦੇ ਰੋਸ ਵਜੋਂ ਅੱਜ ਸਤਾਈ ਦੇ ਸਤਾਈ ਡਿਪੂ ਬੰਦ ਹੋ ਰਹੇ ਆ। ਨਾਲ ਦੀ ਨਾਲ ਫਿਰੋਜ਼ਪੁਰ ਡਿਪੂ ਵੀ ਬੰਦ ਹੈ। ਜੇਕਰ ਸਰਕਾਰ ਕੋਈ ਢੁਕਵਾਂ ਹੱਲ ਲੈ ਕੇ ਨਹੀਂ ਆਉਂਦੀ ਜਾਂ ਟੈਂਡਰ ਨੂੰ ਰੱਦ ਨਹੀਂ ਕਰਦੀ, ਤਾਂ ਕੱਲ੍ਹ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ। ਇਹ ਸੰਘਰਸ਼ ਓਨਾ ਦੇਰ ਤੱਕ ਚੱਲੂਗਾ ਜਿੰਨੇ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਜਾਂ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਨਹੀਂ ਕੀਤਾ ਜਾਂਦਾ।
ਇਸ ਤੋਂ ਇਲਾਵਾ ਸੰਗਰੂਰ ਦੇ ਬੱਸ ਸਟੈਂਡ ਵਿਖੇ ਵੀ ਪਨਬੱਸ ਅਤੇ PRTC ਦੇ ਕੱਚੇ ਮੁਲਾਜ਼ਮਾਂ ਨੇ ਬਾਰਾਂ ਵਜੇ ਤੋਂ ਹੜਤਾਲ ਕੀਤੀ। ਇਸ ਦੇ ਚੱਲਦਿਆਂ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋਣ ਕਾਰਨ ਸਵਾਰੀਆਂ ਕਾਫੀ ਖੱਜਲ ਖੁਆਰ ਹੋਈਆਂ। ਇਸ ਮੌਕੇ ਮੁਲਾਜ਼ਮਾਂ ਨੇ ਕਿਹਾ ਕਿ ਉਹਨਾਂ ਵੱਲੋਂ ਇਹ ਹੜਤਾਲ ਪੂਰੇ ਪੰਜਾਬ ਵਿੱਚ ਕੀਤੀ ਗਈ ਹੈ ਤੇ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹਨਾਂ ਵੱਲੋਂ ਪ੍ਰਦਰਸ਼ਨ ਹੋਰ ਵੀ ਤਿੱਖਾ ਕੀਤਾ ਜਾਵੇਗਾ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, Punjab Roadways Punbus P R T C contract worker union Sangrur depot ਤੋਂ ਸੈਕਟਰੀ ਹਾਂ ਜੀ ਮੈਂ।
ਕੀ ਕਹਿਣਾ ਚਾਹੋਗੇ ਕਿ ਤੁਹਾਡੇ ਵੱਲੋਂ ਅੱਜ ਦੋ ਘੰਟੇ ਦਾ ਜੋ ਬੰਦ ਦਾ ਸੱਦਾ ਦਿੱਤਾ ਗਿਆ?
ਨਹੀਂ ਜੀ, ਆਪਣਾ ਦੋ ਘੰਟੇ ਦਾ ਬੰਦ ਨਹੀਂ ਹੈਗਾ। ਬਾਰਾਂ ਵਜੇ ਤੋਂ ਲੈ ਕੇ ਫਿਲਹਾਲ ਜਿੰਨਾ ਸਮਾਂ ਆਪਣੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਹੱਲ ਨਹੀਂ ਹੁੰਦਾ, ਓਨਾ ਸਮਾਂ ਮੁਕੰਮਲ ਬੰਦ ਆ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਬੰਦ ਆ, ਇਹ ਖਾਸ ਕਰਕੇ ਤਨਖਾਹ ਨਾ ਆਉਣ ਦੇ ਸੰਬੰਧ ਦੇ ਵਿੱਚ, ਮੇਰੇ ਪੈਨਸ਼ਨ ਵਾਲੇ ਸਾਥੀ ਬੈਠੇ ਨੇ, ਇਹਨਾਂ ਦੀਆਂ ਪੈਨਸ਼ਨਾਂ ਨਾ ਆਉਣ ਦੇ ਸੰਬੰਧ 'ਚ ਤੇ ਕਿਲੋਮੀਟਰ ਗੱਡੀਆਂ ਦੇ ਜੋ ਟੈਂਡਰ ਨੇ ਉਹਨਾਂ ਨੂੰ ਰੱਦ ਕਰਵਾਉਣ ਦੇ ਸੰਬੰਧ ਦੇ ਵਿੱਚ ਬੰਦ ਕੀਤਾ ਗਿਆ ਹੈਗਾ। ਜੋ ਕਿਲੋਮੀਟਰ ਗੱਡੀਆਂ ਦਾ ਟੈਂਡਰ ਆ, ਪਿਛਲੇ ਲੰਬੇ ਸਮੇਂ ਤੋਂ ਸਰਕਾਰ ਕੁਹਾੜੇ ਵਾਂਗ PRTC ਦੇ ਅਦਾਰੇ ਤੇ ਲੈ ਕੇ ਆ ਰਹੀ ਹੈਗੀ। ਅਸੀਂ ਜਥੇਬੰਦੀ ਦੇ ਤੌਰ ਤੇ ਮੰਗ ਕਰਦੇ ਹਾਂ ਕਿ ਆਪਣੀ ਮਾਲਕੀ ਵਾਲੀਆਂ ਦਸ ਹਜ਼ਾਰ ਨਵੀਆਂ ਬੱਸਾਂ ਪਾਈਆਂ ਜਾਣ ਤਾਂ ਜੋ ਅਦਾਰੇ ਨੂੰ ਵਿਕਣੋਂ ਬਚਾਇਆ ਜਾ ਸਕੇ। ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਪਿਛਲੇ ਚਾਰ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਆਪਣੀ ਮਾਲਕੀ ਵਾਲੀ ਇੱਕ ਵੀ ਨਵੀਂ ਬੱਸ ਇਸ ਸਰਕਾਰ ਨੇ ਅਦਾਰੇ ਦੇ ਵਿੱਚ ਨਹੀਂ ਪਾਈ। ਸਗੋਂ ਵੱਡੇ ਵੱਡੇ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਦੇ ਨਾਲ ਮਿਲ ਕੇ ਅਦਾਰੇ ਦਾ ਜੋ ਨਿੱਜੀਕਰਨ ਕਰਨ ਦੇ ਵੱਲ ਲਿਜਾ- ਲੈ ਕੇ ਜਾ ਰਹੀ ਹੈ, ਕਿਲੋਮੀਟਰ ਗੱਡੀਆਂ ਦਾ ਜੋ ਟੈਂਡਰ ਲੈ ਕੇ ਆ ਰਹੀ ਹੈ, ਸੋ ਜਿਸ ਦਾ ਜਥੇਬੰਦੀ ਵੱਲੋਂ ਸਖਤ ਵਿਰੋਧ ਕੀਤਾ ਜਾ ਰਿਹਾ। ਪਹਿਲਾਂ ਪਿੱਛੇ ਵੀ ਅਸੀਂ ਚਾਰ ਵਾਰ ਜਥੇਬੰਦੀ ਵੱਲੋਂ ਜੋ ਕਿਲੋਮੀਟਰ ਗੱਡੀਆਂ ਦੇ ਟੈਂਡਰ ਦੇ ਸੰਬੰਧ ਦੇ ਵਿੱਚ ਬੰਦ ਕੀਤਾ ਗਿਆ ਸੀ, ਪਰ ਕਿਲੋਮੀਟਰ ਗੱਡੀਆਂ ਦੇ ਜੋ ਟੈਂਡਰ ਨੇ ਉਹਨਾਂ ਨੂੰ ਰੱਦ ਕਰਨ ਦੀ ਬਜਾਏ ਅ ਸਰਕਾਰ ਨੇ ਜਾਂ ਮੈਨੇਜਮੈਂਟ ਨੇ ਉਹਨਾਂ ਦੀ ਡੇਟ ਅੱਗੇ ਅੱਗੇ ਐਕਸਟੈਂਡ ਕਰਦੇ ਆਏ ਨੇ। ਪਹਿਲਾਂ ਚੌਦਾਂ ਨੂੰ, ਫਿਰ ਤੇਈ ਨੂੰ, ਫਿਰ ਇਕੱਤੀ ਨੂੰ ਤੇ ਫਿਰ ਅੱਜ ਸਤਾਰਾਂ ਤਰੀਕ ਨੂੰ। ਸੋ ਅਸੀਂ ਅੱਜ ਮੰਗ ਕਰਦੇ ਹਾਂ, ਅੱਜ ਸਤਾਰਾਂ ਤਰੀਕ ਹੋ ਚੁੱਕੀ ਆ, ਮੇਰੇ ਪੈਨਸ਼ਨ ਪੈਨਸ਼ਨ ਐਸੋਸੀਏਸ਼ਨ ਦੇ ਸਾਥੀ ਵੀ ਦਰੀਆ ਤੇ ਬੈਠੇ ਨੇ।
ਕਿਸੇ ਦੀ ਪੈਨਸ਼ਨ ਨਹੀਂ ਪਈ, ਤਨਖਾਹ ਨਹੀਂ ਪਈ। ਅਸੀਂ ਮੰਗ ਕਰਦੇ ਹਾਂ ਕਿ ਪੈਨਸ਼ਨ ਤੇ ਤਨਖਾਹ ਲਾਗੂ ਕੀਤੀ ਜਾਵੇ, ਉਹ ਖਾਤਿਆਂ ਦੇ ਵਿੱਚ ਪਾਈ ਜਾਵੇ ਅਤੇ ਨਾਲ ਹੀ ਜੋ ਕਿਲੋਮੀਟਰ ਗੱਡੀਆਂ ਦਾ ਟੈਂਡਰ ਆ ਉਹ ਮੁਕੰਮਲ ਤੌਰ ਤੇ ਰੱਦ ਕਰਕੇ ਆਪਣੀ ਮਾਲਕੀ ਵਾਲੀਆਂ ਦਸ ਹਜ਼ਾਰ ਨਵੀਆਂ ਬੱਸਾਂ ਪਾਈਆਂ ਜਾਣ, ਤਾਂ ਜੋ ਅਦਾਰਾ ਬਚ ਸਕੇ। ਜੋ ਅਦਾਰੇ ਦੇ ਵਿੱਚ ਅੱਜ ਮੇਰੀਆਂ ਮਾਵਾਂ ਭੈਣਾਂ ਫ੍ਰੀ ਸਫ਼ਰ ਕਰਦੀਆਂ ਨੇ, ਸਤਾਰਾਂ ਕੈਟਾਗਰੀਆਂ ਹੋਰ ਫ੍ਰੀ ਸਫ਼ਰ ਕਰਦੀਆਂ ਨੇ, ਜਿਹਦੇ ਵਿੱਚ ਨੇਤਰਹੀਣ ਹੋ ਗਏ, ਅੰਗਹੀਣ ਹੋ ਗਏ, ਵਿਦਿਆਰਥੀ ਹੋ ਗਏ, ਪੁਲਿਸ ਮੁਲਾਜ਼ਮ ਹੋ ਗਏ, ਜੋ ਫ੍ਰੀ ਸਫ਼ਰ ਦੀ ਸੇਵਾ ਦਾ ਆਨੰਦ ਲੈ ਰਹੇ ਨੇ, ਉਹ ਨਿਰੰਤਰ ਅਦਾਰਾ ਬਚਿਆ ਰਹੇ ਤੇ ਨਿਰੰਤਰ ਸੇਵਾ ਇਸੇ ਤਰ੍ਹਾਂ ਜਾਰੀ ਰਹੇ। ਤੇ ਨਾਲ ਹੀ ਅਸੀਂ ਮੰਗ ਕਰਦੇ ਹਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਤੇ ਉਸ ਦੇ ਆਧਾਰ ਤੇ ਲੋਨ ਲੈ ਕੇ ਆਪਣੀ ਮਾਲਕੀ ਵਾਲੀਆਂ ਦਸ ਹਜ਼ਾਰ ਨਵੀਆਂ ਬੱਸਾਂ ਪਾਈਆਂ ਜਾਣ, ਜਿਸ ਦੇ ਨਾਲ ਅਦਾਰਾ ਨਿਰੰਤਰ ਜੋ ਨਾਗਰਿਕ ਨੇ, ਆਮ ਜਨਤਾ, ਉਹਨਾਂ ਦੀ ਸੇਵਾ ਕਰਦਾ ਰਹੇ।
ਬਲਵੰਤ ਜੋਗਾ।
ਅਹ ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਵੱਲੋਂ PRTC ਦੇ ਇੱਥੇ ਬੰਦ ਦੇ ਸੱਦੇ ਤੇ ਆਏ?
ਅ, ਦੇਖੋ ਜੀ, ਇਹ ਜਿਹੜੀ ਕਿਲੋਮੀਟਰ ਸਕੀਮ ਹੈ, ਅੱਜ ਤੋਂ ਵੀਹ ਬਾਈ ਸਾਲ ਪਹਿਲਾਂ ਜਦੋਂ PRTC ਦੇ ਵਿੱਚ ਸਮੇਂ ਦੀ ਸਰਕਾਰ ਲੈ ਕੇ ਆਈ, ਅਸੀਂ ਉਦੋਂ ਵੀ ਨਿੰਦਾ ਕੀਤੀ ਸੀ, ਅੱਜ ਵੀ ਨਿੰਦਾ ਕਰਦੇ ਹਾਂ। ਮੀਟਿੰਗ ਦੇ ਲਈ ਮੈਨੇਜਮੈਂਟ ਬੁਲਾ ਲੈਂਦੀ ਹੈ, ਮੁੱਖ ਮੰਤਰੀ ਦਾ ਕੋਈ ਬੰਦਾ ਬੁਲਾ ਲੈਂਦਾ ਹੈ ਇਹਨਾਂ ਸਾਡੇ ਸਾਥੀਆਂ ਨੂੰ, ਪਰ ਹੱਲ ਕੋਈ ਕੱਢਦੇ ਨਹੀਂ। ਇਹ ਜਿਹੜਾ ਧਰਨਾ ਲੱਗਿਆ, ਇਹ ਕੋਈ ਸ਼ੌਕ ਨੂੰ ਨਹੀਂ ਲੱਗਿਆ, ਨਾ ਹੀ ਇਹ ਵਿਹਲੇ ਨੇ, ਇਹ ਮਜਬੂਰੀ ਹੈ। ਇਹ ਕੰਮ ਕਰਦੇ, ਇਹਨਾਂ ਨੂੰ ਤਨਖਾਹ ਨਹੀਂ ਮਿਲਦੀ, ਸਾਨੂੰ ਪੈਨਸ਼ਨ ਨਹੀਂ ਮਿਲਦੀ। PRTC ਦੀ ਮੈਨੇਜਮੈਂਟ ਦੀ ਇੱਕੋ ਹੀ ਸੋਚ ਹੈ ਵੀ ਕਾਰਪ ਕਾਰਪੋਰੇਟ ਘਰਾਣਿਆਂ ਨੂੰ ਇੱਥੇ ਕਾਬਜ਼ ਕੀਤਾ ਜਾਵੇ, ਕਿਉਂਕਿ ਇਹ ਜਿਹੜੀ ਕਿਲੋਮੀਟਰ ਸਕੀਮ ਹੈ, ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ, ਇਹ PRTC ਦੇ ਹਿੱਤਾਂ ਵਿੱਚ ਨਹੀਂ ਹੈ। ਸਾਡੀ ਇਹ ਮੰਗ ਹੈ ਵੀ PRTC ਆਪਦੀਆਂ ਨਿੱਜੀ ਬੱਸਾਂ ਪਾਵੇ, ਕਿਉਂ PRTC ਕੋਲੇ ਪਰਮਿਟ ਬਹੁਤ ਨੇ ਔਰ ਬੱਸਾਂ ਪਾਉਣੀਆਂ ਕੋਈ ਔਖੀਆਂ ਨਹੀਂ, ਬੱਸਾਂ ਪਾਉਣੀਆਂ ਕੋਈ ਔਖੀਆਂ ਨਹੀਂ। ਇਹ ਮਾੜੀ ਨੀਤ ਹੈ PRTC ਦੀ ਮੈਨੇਜਮੈਂਟ ਦੀ ਤੇ ਆਪਣੀ ਮੌਜੂਦਾ ਸਰਕਾਰ ਦੀ ਤੇ PRTC ਦੇ ਚੇਅਰਮੈਨ ਦੀ। ਮੋਟੀਆਂ ਤਨਖਾਹਾਂ ਲੈਂਦੀ ਹੈ ਮੈਨੇਜਮੈਂਟ, ਮੋਟੀਆਂ ਸਹੂਲਤਾਂ ਲੈਂਦੀ ਹੈ, ਚੇਅਰਮੈਨ ਹੈ ਮੋਟੇ, ਮਤਲਬ ਆਪਦਾ ਕੀ ਕਰਦਾ ਕੀ ਨਹੀਂ ਕਰਦਾ ਪ੍ਰੈਸ ਦੇ ਜ਼ਰੀਏ ਸਾਰਾ ਕੁਝ ਪਤਾ ਲੱਗ ਜਾਂਦਾ, ਪਰ ਵਰਕਰਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਇਹ ਸਵੇਰੇ ਤਿੰਨ ਚਾਰ ਵਜੇ ਉੱਠਦੇ ਆ, ਸ਼ਾਮ ਨੂੰ ਸੱਤ ਅੱਠ ਵਜੇ ਘਰੇ ਆਉਂਦੇ ਨੇ, ਇਹਨਾਂ ਨੂੰ ਤਨਖਾਹ ਵੀ ਨਹੀਂ ਮਿਲਦੀ। ਔਰ ਜਿਹੜੀ ਮਤਲਬ ਸਾਡੀ ਮੇਨ ਮੰਗ ਆ ਸਾਰਿਆਂ ਦੀ, ਅਸੀਂ ਤਾਂ ਉਦੋਂ ਵੀ ਇਹਦਾ ਵਿਰੋਧ ਕੀਤਾ ਸੀ ਜਦੋਂ ਉੱਨੀ ਸੌ ਬਾਨਵੇਂ ਦੀਆਂ ਨੀਤੀਆਂ ਦੇ ਤਹਿਤ ਇੱਥੇ ਮਤਲਬ ਇਹਦਾ ਠੇਕੇਦਾਰੀ ਸਿਸਟਮ ਕੀਤਾ ਗਿਆ ਸੀ। ਅੱਜ ਵੀ ਇਹਦੀ ਅਸੀਂ ਨਿੰਦਾ ਕਰਦੇ ਹਾਂ ਕਿ PRTC ਦੀ ਹੋਂਦ ਨੂੰ ਖਤਰਾ ਹੈ ਜੇ PRTC ਕਿਲੋਮੀਟਰ ਬੱਸਾਂ ਪਾਉਂਦੀ ਹੈ। ਜੇ PRTC ਆਪਦੀਆਂ ਨਿੱਜੀ ਬੱਸਾਂ ਪਾਉਂਦੀ ਹੈ ਤਾਂ PRTC ਨੂੰ ਵੀ ਫਾਇਦਾ, PRTC 'ਚ ਕੰਮ ਕਰਦੇ ਮੁਲਾਜ਼ਮਾਂ ਨੂੰ ਵੀ ਫਾਇਦਾ ਤੇ ਸਾਨੂੰ ਰਿਟਾਇਰ ਵਾਲਿਆਂ ਨੂੰ ਵੀ ਫਾਇਦਾ।
ਇਸੇ ਤਰ੍ਹਾਂ ਮੋਗਾ ਵਿਖੇ ਵੀ ਪਨਬੱਸ ਅਤੇ PRTC ਦੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰੀ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ। ਪ੍ਰਦਰਸ਼ਨ ਕਰ ਰਹੇ ਮੁਲਾਜ਼ਮਾਂ ਨੇ ਕਿਹਾ ਕਿ ਇਹ ਹੜਤਾਲ ਉਦੋਂ ਤੱਕ ਚੱਲੇਗੀ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
PRTC ਤੇ ਪਨਬੱਸ ਵੱਲੋਂ ਜਿਹੜਾ ਹੈਗਾ ਚੱਕਾ ਜਾਮ ਕੀਤਾ ਹੈਗਾ ਜੀ, ਕੀ ਕਹੋਗੇ ਇਹਦੇ ਬਾਰੇ?
ਇਹ ਦੇਖੋ ਜੀ, ਇਹ ਸਰਕਾਰ ਆ ਜਿਹੜੀ ਵਾਰ-ਵਾਰ ਜਿਹੜਾ ਕਿਲੋਮੀਟਰ ਦਾ ਟੈਂਡਰ ਲੈ ਕੇ ਆ ਰਹੀ ਆ, ਉਹਨੂੰ ਰੱਦ ਨਹੀਂ ਕਰ ਰਹੀ। ਰੱਦ ਕਰਨ ਦੀ ਬਜਾਏ ਵਾਰ-ਵਾਰ ਉਹਨੂੰ ਅੱਗੇ ਪਾ ਦਿੱਤਾ ਜਾਂਦਾ, ਜਿਹਦਾ ਅਸੀਂ ਵਿਰੋਧ ਕਰਦੇ ਹਾਂ। ਕਿਲੋਮੀਟਰ ਬੱਸਾਂ ਪਾਉਣ ਦੀ ਬਜਾਏ ਸਰਕਾਰ ਨੂੰ ਜਿਹੜੀਆਂ ਮਹਿਕਮੇ ਦੇ ਵਿੱਚ ਆਪਦੀਆਂ ਬੱਸਾਂ ਪਾਉਣੀਆਂ ਚਾਹੀਦੀਆਂ, ਤਾਂ ਜੋ ਜਿਹੜਾ ਪਬਲਿਕ ਆ ਸਹੀ ਸਫ਼ਰ ਸਹੂਲਤਾਂ ਜਿਹੜਾ ਉਹ ਲੈ ਸਕੇ।
ਕਿੰਨੀ ਦੇਰ ਵਾਸਤੇ ਜਿਹੜਾ ਹੁਣ ਬੰਦ ਕੀਤਾ ਹੈਗਾ ਜੀ ਉਹਨਾਂ?
ਇਹ ਦੇਖੋ ਜੀ, ਜਿਹੜਾ ਆਪਣਾ ਪਨ ਬੱਸ ਦਾ ਵਾ, ਇਹ ਅਠਾਈ ਤਰੀਕ ਦਾ ਟੈਂਡਰ ਅੱਗੇ ਕਰ ਦਿੱਤਾ ਗਿਆ ਤੇ ਜਿਹੜਾ PRTC ਦਾ ਉਹ ਜਿਉਂ ਦਾ ਤਿਉਂ ਆ। ਜਿੰਨਾ ਚਿਰ ਉਹ ਰੱਦ ਨਹੀਂ ਹੁੰਦਾ, ਉਨਾ ਚਿਰ ਇਹ ਬੰਦ ਹੀ ਰਹੂਗਾ।
ਭੁਪਿੰਦਰ ਸਿੰਘ ਜੀ, ਅੱਜ ਫਿਰ ਜਾਮ ਕੀਤਾ ਚੱਕਾ।
ਇਹ ਕਿਲੋਮੀਟਰ ਦੀਆਂ ਜਿਹੜੀਆਂ ਬੱਸਾਂ ਆ ਰਹੀਆਂ, ਉਹਨਾਂ ਦੇ ਵਿਰੋਧ ਵਿੱਚ ਬੰਦ ਕਰ ਰਹੇ ਜੀ। ਉਹ ਵਾਰ-ਵਾਰ ਟੈਂਡਰ ਨੂੰ ਲੈ ਕੇ ਆ ਰਹੇ ਆ, ਪਰ ਰੱਦ ਨਹੀਂ ਕਰ ਰਹੇ, ਪੋਸਟਪੋਨ ਕਰ ਰਿਹਾ ਜੀ। ਉਹਦਾ ਕਰਕੇ ਅੱਜ ਇਸ ਕਰਕੇ ਫਿਰ ਇਹਨੂੰ ਦੁਬਾਰਾ ਅਸੀਂ ਬੰਦ ਕਰ ਦਿੱਤਾ ਗਿਆ ਡਿਪੂ ਜੀ।
ਲਗਾਤਾਰ ਜਦੋਂ ਟੈਂਡਰ ਖੁੱਲ੍ਹਦਾ ਹੁੰਦਾ ਉਦੋਂ ਹੀ ਬੰਦ ਕੀਤਾ ਜਾਂਦਾ ਹੈ ਜੀ?
ਨਹੀਂ, ਲਗਾਤਾਰ ਨਹੀਂ ਬੰਦ ਹੁੰਦਾ ਜੀ। ਜਿੱਦਾਂ ਨਾਲ ਦੀ ਨਾਲ ਹੀ ਸਾਡਾ ਨੋਟਿਸ ਚਾਲੀ ਦਿਨ ਪਹਿਲਾਂ ਦਿੱਤਾ ਹੁੰਦਾ, ਪਰ ਅਸੀਂ ਜਦੋਂ ਡੇਟ ਆਉਂਦੀ ਆ, ਮੰਨ ਕੇ ਚਲੋ ਅੱਜ ਸਤਾਰਾਂ ਤਰੀਕ ਸੀਗਾ, ਅਸੀਂ ਪੋਸਟਪੋਨ ਕੀਤਾ ਸੀ। ਅੱਜ ਉਹਨਾਂ ਨੇ ਜਿਹੜਾ ਆਪਦਾ ਟੈਂਡਰ ਉਹ ਵੀ ਪੋਸਟਪੋਨ ਕਰ ਦਿੱਤਾ ਅਠਾਈ ਤਰੀਕ ਤੱਕ। ਇਸ ਕਰਕੇ ਅਸੀਂ ਅੱਜ ਪੋਸਟਪੋਨ ਆਪਦਾ ਤਾਂ ਕਰ ਦਿੱਤਾ ਪਨਬੱਸ ਦਾ, ਪਰ ਜਿਹੜਾ PRTC ਦਾ ਹੈਗਾ ਵਾ ਟੈਂਡਰ ਉਹ ਨਹੀਂ ਹਜੇ ਰੱਦ ਕੀਤਾ। ਅਸੀਂ ਉਹਦੇ ਵਿਰੋਧ ਵਿੱਚ ਹੀ ਬੰਦ ਕੀਤਾ ਹੋਇਆ ਜੀ।
ਮੇਰਾ ਨਾਮ ਜਸਵੀਰ।
ਜਸਵੀਰ ਜੀ, ਕਿਹੜੀ ਜਗ੍ਹਾ ਤੇ ਜਾ ਰਹੇ ਹੋ?
ਅਸੀਂ ਚੰਡੀਗੜ੍ਹ ਜਾਣਾ ਸੀ, ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹਾਂ। ਸਰਕਾਰੀ ਬੱਸਾਂ ਬੰਦ ਕਰ ਦਿੱਤੀਆਂ ਇੱਕਦਮ ਇਹਨਾਂ ਨੇ ਔਰ ਪ੍ਰਾਈਵੇਟ ਬੱਸਾਂ ਕੀਤੀਆਂ ਹੋਈਆਂ ਨੇ। ਹੜਤਾਲ ਕਰਤੀ ਸਰਕਾਰੀ ਬੱਸਾਂ ਦੀ ਇੱਕਦਮ 'ਚ।
ਪਤਾ ਲੱਗਿਆ ਕੀ ਕਾਰਨ ਹੈ ਜੀ ਹੜਤਾਲ?
ਇਨ- ਹਾਂਜੀ।
ਹੜਤਾਲ ਕਰਨ ਦਾ ਕੋਈ ਕਾਰਨ ਦੱਸਿਆ ਇਹਨਾਂ ਨੇ ਤੁਹਾਨੂੰ?
ਨਹੀਂ, ਕੋਈ ਨਹੀਂ ਆ, ਕੋਈ ਇਹਨਾਂ ਨੂੰ ਬਸ ਕੋਈ ਰੀਜ਼ਨ ਨਹੀਂ ਦੱਸਿਆ, ਕੋਈ ਕੁਛ ਨਹੀਂ, ਇੱਕਦਮ ਬੱਸਾਂ ਕਲੋਜ਼ ਕਰਤੀਆਂ ਨੇ।
ਫਿਰ ਹੁਣ ਕਿੱਦਾਂ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਬਹੁਤ ਪਰੇਸ਼ਾਨ ਹੋ ਰੱਖੇ ਅਸੀਂ।
ਕਿੰਨੀ ਦੇਰ ਤੋਂ?
ਕਿੰਨ ਇੱਕ ਘੰਟਾ ਹੋ ਗਿਆ ਸਾਨੂੰ ਖੜੇ ਹੋਇਆ। ਹਾਂਜੀ।
ਕਿਆ ਨਾਮ ਹੈ ਜੀ ਆਪਕਾ?
ਅਰਸ਼ਦੀਪ ਕੌਰ।
ਅਰਸ਼ਦੀਪ ਜੀ, ਅ, ਬੱਸਾਂ ਦੀ ਹੜਤਾਲ ਹੋ ਗਈ ਹੈ, ਕਿਹੜੀ ਜਗ੍ਹਾ ਜਾਣਾ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਜੀ, ਅਸੀਂ ਚੰਡੀਗੜ੍ਹ ਜਾਣਾ ਹੈ ਅਤੇ ਕਾਫੀ ਦੇਰ ਤੋਂ ਅਸੀਂ ਵੇਟ ਕਰ ਰਹੇ ਹਾਂ। ਬਾਰਾਂ ਵਜੇ ਤੋਂ ਬਾਅਦ ਉਹਨਾਂ ਨੇ ਸਾਰੀ ਬੱਸਾਂ ਬੰਦ ਕਰਤੀਆਂ ਨੇ। ਅਸੀਂ ਲੁਧਿਆਣੇ ਦੀ ਸਿੱਧੀ ਬੱਸ ਲਿੱਤੀ ਸੀ ਅਤੇ ਉਹਨਾਂ ਨੇ ਕਿਹਾ ਕਿ ਹੁਣ ਲੁਧਿਆਣੇ ਨਹੀਂ ਜਾਣੀਆਂ, ਉਹਨਾਂ ਦੀ ਹੜਤਾਲ ਚੱਲ ਰਹੀ ਹੈ ਕੋਈ, ਅਤੇ ਉਹਨਾਂ ਨੇ ਹੁਣ ਬੱਸਾਂ ਬੰਦ ਕਰਤੀਆਂ। ਕਾਫੀ ਟਾਈਮ ਹੋ ਗਿਆ ਵੇਟ ਕਰਦੇ ਨੂੰ।
ਪ੍ਰਾਈਵੇਟ ਬੱਸਾਂ ਜਾਂਦੀਆਂ ਚੰਡੀਗੜ੍ਹ ਕਿ ਨਹੀਂ?
ਪ੍ਰਾਈਵੇਟ ਤਾਂ ਜਾਂਦੀਆਂ, ਸਰਕਾਰੀ ਬੱਸਾਂ ਦਾ ਉਹਨਾਂ ਨੇ ਕਰਤਾ ਉਹ।
ਤੁਸੀਂ ਆਧਾਰ ਕਾਰਡ ਵਾਲੀ ਬੱਸ ਦੇਖਣੀ ਹੈ?
ਹਾਂਜੀ।
ਜੀ, ਕੀ ਨਾਮ ਹੈ ਤੁਹਾਡਾ?
ਮਨਿੰਦਰ ਕੌਰ ਮੇਰਾ ਨਾਮ।
ਕਿਹੜੀ ਜਗ੍ਹਾ ਜਾ ਰਹੇ ਹੋ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਬੱਸ?
ਬਹੁਤ ਪਰੇਸ਼ਾਨੀ ਆ ਰਹੀ ਹੈ। ਅਸੀਂ ਚੰਡੀਗੜ੍ਹ ਜਾਣਾ ਵਾ, ਸਰਕਾਰੀ ਬੱਸਾਂ ਬੰਦ ਹੋ ਚੁੱਕੀਆਂ ਨੇ। ਹਾਂਜੀ।
ਤੇ ਕੋਈ ਦੱਸਿਆ ਇਹਨਾਂ ਨੇ ਕੀ ਕਾਰਨ ਹੈ ਜੀ ਬੱਸਾਂ ਬੰਦ ਹੋਣ ਦਾ?
ਸਰ, ਪਤਾ ਨਹੀਂ, ਪਤਾ ਨਹੀਂ ਲੱਗਾ ਵੀ ਇੱਕਦਮ ਕਲੋਜ਼ ਹੋ ਗਈਆਂ ਬੱਸਾਂ, ਮਤਲਬ ਪਤਾ ਹੀ ਨਹੀਂ ਲੱਗ ਰਿਹਾ।
ਇਸੇ ਤਰ੍ਹਾਂ ਪਠਾਨਕੋਟ ਵਿਖੇ ਵੀ ਪਨਬੱਸ ਅਤੇ PRTC ਦੇ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ, ਜਿਸ ਦੇ ਚੱਲਦਿਆਂ ਸਰਕਾਰੀ ਬੱਸਾਂ ਦਾ ਚੱਕਾ ਜਾਮ ਰਿਹਾ। ਮੁਲਾਜ਼ਮਾਂ ਨੇ ਜਿੱਥੇ ਆਪਣੀਆਂ ਮੰਗਾਂ ਨੂੰ ਪੂਰਾ ਕਰਨ ਦੀ ਮੰਗ ਕੀਤੀ, ਉੱਥੇ ਉਹਨਾਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੂੰ ਲੈ ਕੇ ਵੀ ਇਤਰਾਜ਼ ਜਤਾਇਆ।
ਵੀਰ ਜੀ, ਅੱਜ ਦੀ ਹੜਤਾਲ ਜਿਹੜੀ ਹੈਗੀ ਕਿਲੋਮੀਟਰ ਦੇ ਸਬੰਧ 'ਚ ਕੀਤੀ ਗਈ ਆ। ਜਿਹੜਾ ਕਿਲੋਮੀਟਰ ਦਾ ਟੈਂਡਰ ਹੈ ਨਾ, ਘੱਟ ਤੋਂ ਘੱਟ ਵੀ ਸੱਤ ਤੋਂ ਅੱਠ ਵਾਰ ਲਿਆ ਚੁੱਕੇ ਆ, ਜਿਹੜਾ ਕਿ ਬਿਲਕੁਲ ਮਹਿਕਮੇ ਲਈ ਨੁਕਸਾਨਦਾਈ ਆ। ਨੁਕਸਾਨਦਾਈ ਕਿਸ ਤਰ੍ਹਾਂ ਵਾ? ਕਿਉਂਕਿ ਪਬਲਿਕ ਨੂੰ ਇਹ ਚੀਜ਼ ਦਾ ਪਤਾ ਨਹੀਂਗਾ। ਜਿਹੜੀ ਕਿਲੋਮੀਟਰ ਸਕੀਮ ਬੱਸ ਆ, ਉਹ ਬੱਸ ਸਾਡੇ ਕੋਲੋਂ ਜਿਹੜੀ ਆ ਕਿ ਦਸ ਰੁਪਏ ਪ੍ਰਤੀ ਕਿਲੋਮੀਟਰ ਲੈ ਜਾਏਗੀ, ਜਿਹਦੇ ਵਿੱਚੋਂ ਡੀਜ਼ਲ ਸਾਡਾ, ਟੋਲ ਸਾਡਾ, ਹਰ ਚੀਜ਼ ਸਾਡੀ ਹੈ, ਸਿਰਫ ਡਰਾਈਵਰ ਉਹਨਾਂ ਦਾ ਹੋਏਗਾ। ਜੇ ਆਪਾਂ ਉਹਨੂੰ ਦਸ ਰੁਪਏ ਕਿਲੋਮੀਟਰ ਦਿੰਨੇ ਆ, ਠੀਕ ਆ ਜੀ, ਇੱਕ ਹਜ਼ਾਰ ਕਿਲੋਮੀਟਰ ਉਹ ਰੋਜ਼ ਦਾ ਕਰਦੀ ਆ, ਉਹ ਤੀਹ ਹਜ਼ਾਰ ਰੁਪਇਆ ਜਿਹੜਾ ਕਿ ਹਰ ਰੋਜ਼ ਦਸ ਰੁਪਏ ਕਿਲੋਮੀਟਰ ਨਾਲ, ਮਤਲਬ ਸੌਰੀ, ਦਸ ਹਜ਼ਾਰ ਰੁਪਇਆ ਜਿਹੜਾ ਕਿ ਹਰ ਰੋਜ਼ ਲੈ ਜਾਏਗੀ। ਦਸ ਹਜ਼ਾਰ ਇੱਕ ਦਿਨ ਦਾ ਹੋ ਗਿਆ, ਤੇ ਜੇ ਆਪਾਂ ਮਹੀਨੇ ਦਾ ਹਿਸਾਬ ਲਾਈਏ ਤੇ ਤਿੰਨ ਲੱਖ ਰੁਪਇਆ ਹੋ ਜਾਣਾ ਵਾ। ਜੇ ਆਪਾਂ ਇੱਕ ਮਹੀਨੇ ਦਾ ਤਿੰਨ ਲੱਖ ਕਹਿਣਾ ਕਵਾਂਗੇ, ਤੇ ਜਿਹੜਾ ਕਿ ਸਾਲ ਦਾ ਇਹ ਘੱਟ ਤੋਂ ਘੱਟ ਵੀ ਛੱਤੀ ਲੱਖ ਰੁਪਇਆ ਜਿਹੜਾ ਕਿ ਇੱਕ ਸਾਲ ਦਾ ਇਹ ਲੈ ਜਾਏਗਾ, ਜਿਹੜਾ ਕਿ ਸਰਾਸਰ ਮਹਿਕਮੇ ਨੂੰ ਨੁਕਸਾਨਦਾਈ ਹੈ। ਪੰਜ ਸਾਲ ਦਾ ਜੇ ਟੈਂਡਰ ਹੋਏਗਾ, ਪੰਜਾਂ ਸਾਲਾਂ 'ਚ ਤੁਸੀਂ ਹਿਸਾਬ ਲਗਾ ਲਓ ਕਿ ਜੇ ਤੀਹ ਲੱਖ ਰੁਪਇਆ ਇਹ ਸਾਲ ਦਾ ਲੈ ਜਾਏਗਾ, ਛੱਤੀ ਲੱਖ ਰੁਪਇਆ ਸਾਲ ਦਾ ਲੈ ਜਾਏਗਾ, ਤੁਸੀਂ ਆਪ ਹਿਸਾਬ ਲਾ ਲਓ ਕਿ ਪੰਜਾਂ ਸਾਲਾਂ ਦਾ ਇਹ ਜਿਹੜਾ ਕਿ ਦੋ ਤੋਂ ਢਾਈ ਕਰੋੜ ਤੋਂ ਵੀ ਉੱਪਰ ਲੈ ਜਾਏਗਾ। ਠੀਕ ਹੈ, ਇੱਕ ਬੱਸ ਜਿਹੜੀ ਆ ਕਿ ਚਾਲੀ ਤੋਂ ਪੰਤਾਲੀ ਲੱਖ ਰੁਪਏ ਦੀ ਪੈਂਦੀ ਆ। ਉਹ ਬੱਸ ਜਿਹੜੀ ਆ ਕਿ ਸਾਡੇ ਮਹਿਕਮੇ ਦੇ ਵਿੱਚ ਪੰਦਰਾਂ ਸਾਲ ਕੰਮ ਕਰਦੀ ਆ। ਠੀਕ ਆ ਜੀ, ਪੰਦਰਾਂ ਸਾਲ ਕੰਮ ਕਰਨ ਤੋਂ ਬਾਅਦ ਵੀ ਉਹ ਸਾਨੂੰ ਫਾਇਦਾ ਦੇ ਕੇ ਜਾਂਦੀ ਆ। ਜਿਹੜੇ ਪ੍ਰਾਈਵੇਟ ਆਪਰੇਟਰ ਆ, ਇਹ ਪ੍ਰਾਈਵੇਟ ਆਪਰੇਟਰਾਂ ਨੂੰ ਬੜਾਵਾ ਦੇਣ ਲਈ, ਇਹ ਸਰਕਾਰ ਬੜਾਵਾ ਦੇਣ ਲਈ, ਮੈਂ ਕਹਿਣ ਦਾ ਭਾਵ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਟੈਂਡਰ ਦੇ ਵਿੱਚ ਚਾਰ ਸੌ ਜਾਂ ਸਾਢੇ ਚਾਰ ਸੌ ਕਿਲੋਮੀਟਰ ਤੈਅ ਹੁੰਦਾ ਵੀ ਇਹ ਆਪਾਂ ਬੱਸ ਕੋਲੋਂ ਲਾਵਾਂਗੇ, ਇਹ ਸੱਤ ਸੌ ਜਾਂ ਅੱਠ ਸੌ ਹਰ ਰੋਜ਼ ਕਿਲੋਮੀਟਰ ਲੈਂਦੇ ਆ, ਹਜ਼ਾਰ ਕਿਲੋਮੀਟਰ ਉਹ ਬੱਸ ਕੋਲੋਂ ਲੈਂਦੇ ਆ। ਕਿਉਂ ਲੈਂਦੇ ਆ? ਵੀ ਆਪਾਂ ਪ੍ਰਾਈਵੇਟ ਆਪਰੇਟਰਾਂ ਨੂੰ ਵੱਧ ਤੋਂ ਵੱਧ ਆਪਾਂ ਉਹਨਾਂ ਨੂੰ ਜਿਹੜਾ ਕਿ ਉਹਨਾਂ ਦਾ ਫਾਇਦਾ ਕਰਾਂਗੇ। ਫਾਇਦਾ ਕਿਉਂ ਕਰਾਂਗੇ? ਉਹਦੇ ਵਿੱਚੋਂ ਜੇ ਆਪਾਂ ਪ੍ਰਾਈਵੇਟ ਆਪਰੇਟਰ ਦਾ ਫਾਇਦਾ ਕਰਾਂਗੇ, ਉਹਦੇ ਵਿੱਚੋਂ ਮੋਟੀਆਂ ਕਮਿਸ਼ਨਾਂ ਜਿਹੜੀਆਂ ਕਿ ਸਾਨੂੰ ਆਉਣਗੀਆਂ, ਅਸੀਂ ਆਪਣਾ ਘਰ ਪੜਾਂਗੇ। ਠੀਕ ਆ ਜੀ, ਜਿਹੜਾ ਇਹ ਜ਼ੋਰ ਲਾਉਣ ਡੇ ਆ, ਜ਼ੋਰ ਇਸੇ ਕਾਰਨ ਲਾਉਣ ਡੇ ਆ ਕਿ ਆਪਾਂ ਜਿਹੜੀਆਂ ਜਿਹੜੀਆਂ ਸਾਡੀਆਂ ਰੋਟੀਆਂ ਸਿੱਕਣੀਆਂ, ਉਹ ਸਾਡੀਆਂ ਰੋਟੀਆਂ ਸਿੱਕਦੀਆਂ ਰਹਿਣ। ਜੇ ਆਪਾਂ ਸਰਕਾਰੀ ਬੱਸਾਂ ਲੈਣ, ਮਤਲਬ ਕਿ ਆਪਣੇ ਵਿਭਾਗ 'ਚ ਆਪਣੀਆਂ ਨਿੱਜੀ ਬੱਸਾਂ ਪਾਉਂਦੇ ਆ, ਜੇ ਕਿ ਆਪਾਂ ਇਹ ਵੀ ਕਹਿੰਦੇ ਆ ਵੀ ਲੋਨ ਲਵੋ, ਬੱਸਾਂ ਲੋਨ ਤੇ ਲਵੋ, ਲੋਨ ਵੀ ਆਪਾਂ ਖਤਮ ਕਰਾਂਗੇ, ਨਾ ਕਿ ਤੁਸੀਂ ਕਰੋਗੇ। ਠੀਕ ਹੈ, ਜਿਹੜਾ
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹੋ ਹੀ ਆ ਕਿ ਜਿਹੜਾ ਕਿਲੋਮੀਟਰ ਟੈਂਡਰ ਆ ਉਹਨੂੰ ਰੱਦ ਕਰੋ, ਨਾ ਕਿ ਅੱਗੇ ਵਧਾਓ, ਨਾ ਕਿ ਮੁਲਤਵੀ ਕਰੋ, ਉਹਨੂੰ ਰੱਦ ਕਰੋ।
ਹੜਤਾਲ ਦਾ ਸਾਹਿਬ ਬਹਾਦਰ, ਇਹ ਸਰਕਾਰ ਜਿਹੜੀ ਆ ਇਹ ਨਿਕੰਮੀ ਸਰਕਾਰ ਆ। ਇਹ ਪਾਉਣ ਦੀ ਕਿਲੋਮੀਟਰ ਸਕੀਮ ਤੇ ਬੱਸਾਂ।
ਕਿਲੋਮੀਟਰ ਸਕੀਮ ਬੱਸਾਂ ਅਸੀਂ ਪਾਣ ਨਹੀਂ ਦੇਣੀਆਂ। ਇਹ ਕਹਿੰਦੇ ਅੱਗੇ ਕਰੀ ਜਾਂਦੇ, ਮੁਲਤਵੀ ਕਰੀ ਜਾਂਦੇ, ਅੱਗੇ ਪਾਈ ਜਾਂਦੇ, ਅੱਗੇ ਪਾਈ ਜਾਂਦੇ ਡੇਟਾਂ। ਆਪਾਂ ਨੂੰ ਉਹ ਮਨਜ਼ੂਰ ਨਹੀਂ ਹੈਗਾ, ਆਪਾਂ ਰੱਦ ਕਰਾਉਣੀਆਂ, ਸਾਨੂੰ ਰੱਦ ਕੀਤੀਆਂ ਚਾਹੀਦੀਆਂ ਸਾਹਿਬ ਬਹਾਦਰ, ਉਹ ਅਸੀਂ ਕਰਾ ਕੇ ਹਟਣਾ। ਹੁਣ ਲੰਮੇ ਸਮੇਂ ਦੀ ਹੜਤਾਲ ਆ, ਰੱਦ ਕਰਨਗੇ ਤੇ ਹੜਤਾਲ ਚ ਕੋਏਗੀ, ਨਹੀਂ ਤੇ ਚੱਲਣ ਦੀ ਆ ਜੀ।